ਕੀ ਕਰਕੇ ਇਸ ਤਰੀਕੇ ਇਸ ਤਰ੍ਹਾਂ ਦੇਖਦੇ ਪਏ ਚਟੋਪਧਾਇ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈ ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਧਾਇ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਤ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਨਾ ਸਬੰਧ ਸੀ ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦ ਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਜਿ ਉਹਨਾਂ ਦਾ ਨਸ਼ਾ ਤਸਕਰਾਨਾ ਨਾਲ ਸਬੰਧ ਹੋਣਾ ਇਸ ਤੋਂ ਵੱਧ ਵੱਧ ਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ ਅਸੀਂ ਇਹਨਾਂ ਤੇ ਇਤਬਾਰ ਕੀਤਾ ਵਿਸ਼ਵਾਸ ਕੀਤਾ ਆਗੂ ਚੁਣਿਆ ਇਹ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ ਬਹੁਤ ਬੁਰੀ ਗੱਲ ਫਾਰਸ ਪੰਜਾਬ ਡਿਵੀਜ਼ਨ ਕਿਹਾ ਜਾ ਰਿਹਾ ਕਿ ਐਮਨਿਊ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜਾਣਕਾਰੀ ਹੋਈ ਸਮਝੋ ਜੀ ਜੇਕਰ ਨਿਭਾ ਰਿਹਾ ਕਿਸ ਤਰ੍ਹਾਂ ਦੇਖਦੇ ਨਹੀਂ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਉਹਦੇ ਤੇ ਰਹਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਬੰਦ ਟਿੱਪਣੀ ਲਗਾਤਾਰ ਗੈਂਗਵਾਰ ਜਿਹੜੇ ਰਾਤ ਵਾਲੀ ਘਟਨਾ ਚ ਗੋਪਾਲਪੁਰ ਇਹ ਕਿਵੇਂ ਦੇਖੀ ਨਹੀਂ ਪਹਿਲੇ ਕਹਿ ਕੇ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ ਨੌਜਵਾਨ ਗੁੰਮਰਾਹ ਹੋਏ ਨੇ ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁਨਾਹ ਹੋ ਗਏ ਨੇ ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ ਉਕਸਾਇਆ ਤੇ ਇਹ ਜਿਹੜੇ ਐਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ ਮੈਂ ਸਮੁਦਾਇ ਪੰਜਾਬ ਲਈ ਸ਼ੁਭ ਸ਼ਕਨ ਨਹੀਂ ਹੈ ਬਹੁਤ ਮਾੜੀ ਗੱਲ ਹੈ ਡੀਟੀਆਰ ਗ੍ਰਿਫਤਾਰੀ ਕਿਸ ਤਰ੍ਹਾਂ ਦੇਖਦੇ ਪਏ ਚਟੋਪਧਾਇ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈ ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਧਾਇ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦ ਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਜਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ ਇਸ ਤੋਂ ਵੱਧ ਵੱਧ ਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ ਅਸੀਂ ਇਹਨਾਂ ਤੇ ਇਤਬਾਰ ਕੀਤਾ ਵਿਸ਼ਵਾਸ ਕੀਤਾ ਅਗੂ ਤੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ ਬਹੁਤ ਬੁਰੀ ਗੱਲ ਫਾਰਸ ਪੰਜਾਬ ਡਿਵੀਜ਼ਨ ਕਹਿਆ ਜਾ ਰਿਹਾ ਕਿ ਐਮਐਨਯੂ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ ਜਾਣਕਾਰੀ ਹੋਈ ਸਮਝੋ ਜੀ ਜਿਹੜੇ ਬੁਢਾਤ ਕਿਸ ਤਰ੍ਹਾਂ ਦੇਖਦੇ ਨਹੀਂ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਉਹਦੇ ਤੇ ਰਹਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਬੰਦ ਲਗਾਤਾਰ ਗੈਂਗਵਾਰ ਜਿਹੜੇ ਰਾਤਾਂ ਵਾਲੀ ਘਟਨਾ ਚ ਗੋਪਾਲ ਭਗਵਾਨਪੁਰ ਨੇ ਕਿਵੇਂ ਦੇਖੀ ਮੈਂ ਪਹਿਲੇ ਕਹਿ ਕੇ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ ਨੌਜਵਾਨ ਗੁੰਮਰਾਹ ਹੋਏ ਨੇ ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁਨਾਹ ਹੋ ਗਏ ਨੇ ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ ਉਕਸਾਇਆ ਹੈ ਤੇ ਇਹ ਜਿਹੜੇ ਐਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ ਮੈਂ ਸਮੁਦਾਇ ਪੰਜਾਬ ਲਈ ਸ਼ੁਭਸ਼ਕ ਬੰਨੀ ਆ ਬਹੁਤ ਮਾੜੀ ਗੱਲ ਹੈ। ਡੀਟੀਆਰ ਗ੍ਰਿਫਤਾਰੀ ਕਿਸ ਤਰ੍ਹਾਂ ਦੇਖਦੇ ਪਏ ਜੋ ਚਟੋਪਧਾਇ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈ। ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਧਾਇ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ। ਔਰ ਜੇ ਇਹ ਗੱਲ ਸੱਚੀ ਹੈ ਤੇ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ ਇਸ ਤੋਂ ਵੱਧ ਵੱਧ ਕਿਸਮਤੀ ਮੈਂ ਸਮਝਦਾ। ਉਹ ਕੀ ਹੋ ਸਕਦੀ ਹੈ ਸਾਡੀ? ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ। ਅਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ ਬਹੁਤ ਬੁਰੀ ਗੱਲ ਹੈ ਫਾਰਸ ਪੰਜਾਬ ਜਿਵੇਂ ਕਿ ਕਹਿਆ ਜਾ ਰਿਹਾ ਕਿ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ ਜਾਣਕਾਰੀ ਹੋਈ ਸਮਝੋ ਜੀ ਜਿਹੜੇ ਬੁਢਾ ਦ ਚਾਹ ਰਹੇ ਕਿ ਵਰ ਨਿਭਾ ਰਿਹਾ ਕਿਸ ਤਰ੍ਹਾਂ ਦੇਖਦੇ ਨੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਬਣ ਨਹੀਂ ਸਕਦਾ ਲਗਾਤਾਰ ਗੈਂਗਵਾਰ ਜਿਹਨਾਂ ਰਾਤਾਂ ਵਾਲੀ ਘਟਨਾ ਚ ਗਗਨਪਾਤ ਭਗਵਾਨਪੁਰ ਨੇ ਕਿਵੇਂ ਦੇਖੀ ਨਹੀਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ ਨੌਜਵਾਨ ਗੁੰਮਰਾਹ ਹੋਏ ਨੇ ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁਨਾਹ ਹੋ ਗਏ ਨੇ ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ ਉਕਸਾਇਆ ਤੇ ਇਹ ਜਿਹੜੇ ਐਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭਸ਼ਕ ਨਹੀਂ ਹੈ ਬਹੁਤ ਮਾੜੀ ਗੱਲ ਹੈ